ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਮੈਂ Jagmeet singh khappian wali ਬੋਲਦਾ, ਪੱਤਰਕਾਰ ਜੀ, ਠੀਕ ਹੋ?
ਕਿਰਪਾ ਵੀਰ ਜੀ, ਆਪ ਜੀ ਸੁਣਾਓ।
ਬਸ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਤੁਸੀਂ ਦੱਸੋ ਠੀਕ ਹੋ?
ਜੀ।
ਇੱਕ ਨਾ ਮੈਨੂੰ ਬੜੇ ਕਾਲ ਆ ਰਹੇ ਸੀ ਕਿ ਬਾਬਾ ਜੀ ਨੂੰ ਪੁੱਛਿਓ ਕਿ ਅਸਲ 'ਚ ਫਰੀਦਕੋਟ ਵਾਲੀ ਇਲੈਕਸ਼ਨ ਵਾਲਾ, ਮੈਂ ਕਿਹਾ ਚਲੋ ਪੁੱਛ ਲੈਂਦੇ ਹਾਂ ਜੀ।
ਪੁੱਛ ਲਓ, ਪੁੱਛ ਲਓ, ਕੋਈ ਗੱਲ ਨਹੀਂ।
ਹਾਂਜੀ, ਮੈਂ ਉਹ ਪੁੱਛਣਾ ਸੀਗਾ ਜਿਹੜੀ ਆ ਫਰੀਦਕੋਟ ਦੀ ਆਪਣੀ ਆਹ ਚੱਲ ਰਹੀ ਆ ਚੋਣ, ਉਹਦੇ ਵਿੱਚ ਤੁਹਾਡੀ ਇੱਕ ਕੈਂਡੀਡੇਟ ਠੱਲਿਆ ਹੋਇਆ ਕੈਪਟਨ ਬਹਾਦਰ।
ਤੇ ਇਹਨਾਂ ਨੂੰ ਉਹ ਤੇ ਇਹਨਾਂ ਨੂੰ ਪੁੱਛੋ, ਇਹ ਜਿਹੜੇ ਮੈਨੂੰ ਪੁੱਛ ਰਹੇ ਆ ਜਾਂ ਪੁੱਠੇ ਸਿੱਧੇ ਕਮੈਂਟ ਕਰ ਰਹੇ ਆ ਵੀ ਤੁਹਾਨੂੰ ਮੈਂ ਹੀ ਦਿਸਦਾ ਏ।
ਜੀ।
ਉੱਥੇ ਉੱਨੀ ਵੀਹ ਬੰਦੇ ਹੋਰ ਖੜੇ ਆ, ਉਹ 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 ਨਹੀਂ ਦੀਦੇ ਤੁਹਾਨੂੰ? ਸਿਰਫ ਵਿਰੋਧ ਹੀ ਕਰਨਾ ਸਿੱਖਿਆ। ਔਰ ਦੂਸਰੀ ਗੱਲ, ਤੁਸੀਂ ਮੈਨੂੰ ਪੁੱਛ ਕੇ ਨਹੀਂ ਖੜੇ, ਪਰ ਮੈਂ ਤੁਹਾਨੂੰ ਪੁੱਛ ਕੇ ਖੜਿਆ।
ਹੂੰ।
ਉਹ ਉਦੋਂ ਇਹ ਕਿੱਥੇ ਸੁੱਤੇ ਸੀ?
ਕਿੰਨਾਂ ਨੂੰ ਜੀ?
ਉਦੋਂ ਇਹ ਜਿਹੜਾ ਸਰਬਜੀਤ ਸਿੰਘ ਹੈ, ਇਹਨੂੰ ਪੁੱਛੋ ਵੀ ਸਭ ਤੋਂ ਪਹਿਲਾਂ ਤੈਨੂੰ ਭਾਈ ਬਲਦੇਵ ਸਿੰਘ ਵਡਾਲੇ ਨੇ ਕਾਲ ਕੀਤੀ ਕਿ ਨਹੀਂ ਕੀਤੀ?
ਹਾਂ, ਜੀ।
ਵੀ ਜੇ ਬਾਦਲ ਕਿਆਂ ਤੋਂ ਹਟ ਕੇ ਲੜੋਗੇ ਤੇ ਅਸੀਂ ਤਿੰਨ ਸੌ ਅਠਾਈ ਸਰੂਪਾਂ ਦੀ ਲੜਾਈ ਲੜ ਰਹੇ ਹਾਂ, ਸਾਡੇ ਨਾਲ ਵੀ ਧੱਕਾ ਹੋਇਆ, ਅਸੀਂ ਤੁਹਾਡੀ ਸਪੋਰਟ ਕਰ ਸਕਦੇ ਹਾਂ।
ਜੀ।
ਅਗਲੇ ਦਿਨ ਇਹਨਾਂ ਦੇ ਘਰ ਭਾਈ ਅਵਤਾਰ ਸਿੰਘ ਨਗਲਾ ਜਾਂਦੇ ਆ, ਇਹਨਾਂ ਨੇ ਸਾਨੂੰ ਉੱਥੇ ਵੀ ਕੋਈ ਸੁਰ ਜਵਾਬ ਨਹੀਂ ਦਿੱਤਾ।
ਹੂੰ। ਜੀ।
ਫਿਰ ਬਾਬਾ ਗੁਰਦਿੱਤ ਸਿੰਘ ਸੇਖੋਂ ਹੋਇਆ ਤੇ ਦੂਸਰੇ ਪਾਸੇ ਭਾਈ ਸੁਖਵਿੰਦਰ ਸਿੰਘ ਨਾਗੋਕੇ ਹੋਇਆ, ਮਾਤਾ ਕਮਲਜੀਤ ਕੌਰ ਹੋਈ, ਸਾਰੇ ਸੰਪਰਕ 'ਚ ਰਹੇ ਅਸੀਂ। ਤੇ ਇਹਨਾਂ ਦੀ ਵੇਟ ਤੋਂ ਬਾਅਦ ਫਿਰ ਅਸੀਂ ਆਖਿਆ ਵੀ ਹੁਣ ਅਸੀਂ ਬੰਦਾ ਖੜਾ ਕਰ ਦਿੰਨੇ ਆ।
ਜੀ।
ਅਸੀਂ ਕਰ ਦਿੱਤਾ, ਸੱਤ ਤਰੀਕ ਨੂੰ ਕਾਗਜ਼ ਭਰੇ, ਤੁਸੀਂ ਗਿਆਰਾਂ ਨੂੰ ਕਿਉਂ ਭਰੇ?
ਹੂੰ।
ਤੇ ਜਿੱਦਣ ਅਸੀਂ ਸੱਤ ਨੂੰ ਭਰ ਕੇ ਆਏ ਆ, ਤੁਸੀਂ ਸਾਨੂੰ ਉਦਣ ਕਾਲ ਕਿਉਂ ਨਹੀਂ ਕੀਤੀ ਵੀ ਬੰਦਾ ਵਾਪਸ ਲਓ, ਅਸੀਂ ਗਿਆਰਾਂ ਨੂੰ ਭਰਨੇ ਆ?
ਹੂੰ।
ਉਦੋਂ ਸੁੱਤੇ ਹੀ ਤੁਸੀਂ।
ਹੂੰ।
ਰਹੀ ਗੱਲ
ਨਹੀਂ, ਜੇ ਸੱਤ ਨੂੰ ਇਹਨਾਂ ਨੇ ਗਿਆਰਾਂ ਨੂੰ ਕਾਗਜ਼ ਭਰੇ ਆ ਤੇ ਇਹਨਾਂ ਨੇ ਨੌ ਤੋਂ ਪਹਿਲਾਂ ਹੀ ਕਰ ਦਿੱਤਾ ਸੀ ਵੀ ਇਲੈਕਸ਼ਨ ਲੜਾਂਗੇ।
ਭਾਈ ਸਾਹਿਬ ਜੀ, ਉਹੀ ਤੇ ਮੈਂ ਤੁਹਾਨੂੰ ਕਹਿ ਰਿਹਾ ਵੀ ਇਹਨਾਂ ਨਹੀਂ ਕੀਤਾ, ਅਸੀਂ ਇਹਨਾਂ ਨੂੰ ਪੁੱਛਿਆ ਵਾ।
ਹਾਂ।
ਇਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ, ਇਹਨਾਂ ਨੂੰ ਪੁੱਛੋ। ਪਰ ਇਹਨਾਂ ਨੂੰ ਇਹ ਪੁੱਛੋ ਵੀ ਤੁਹਾਨੂੰ ਭਾਈ ਸਾਹਿਬ ਨੇ ਫੋਨ ਕੀਤਾ ਕਿ ਨਹੀਂ ਕੀਤਾ, ਤੁਹਾਨੂੰ ਬੰਦੇ ਮਿਲਣ ਆਏ ਕਿ ਨਹੀਂ ਮਿਲਣ ਆਏ?
ਨਹੀਂ, ਉਹ ਤਾਂ ਚਲੋ ਠੀਕ ਹੈ, ਹੁਣ ਲੋਕਾਂ ਦਾ ਇਹ ਗੁੱਸਾ ਹੈ।
ਉਦੋਂ ਉਦੋਂ ਤੁਸੀਂ ਕਿਉਂ ਨਹੀਂ ਕਿਹਾ ਵੀ ਭਾਈ ਸਾਹਿਬ ਤੁਸੀਂ ਬੰਦਾ ਨਹੀਂ ਖੜਾ ਕਰਨਾ? ਕਿਉਂ ਨਹੀਂ ਕਿਹਾ ਇਹਨਾਂ ਨੇ? ਅੱਜ ਖੜਾ ਕਰ ਲਿਆ, ਜੋ ਇੰਨੀ ਕੁ ਉਹਨਾਂ ਨੇ ਫਾਈਟ ਉੱਥੇ ਕੀਤੀ ਆ, ਉਹ ਅਗਲੇ ਬੰਨੇ ਵਧੀਆ ਉਹ ਉਹਨਾਂ ਨੇ ਆਪਣੀ ਕਾਰਗੁਜ਼ਾਰੀ ਨਿਭਾਈ। ਹੁਣ ਤੁਸੀਂ ਕਹਿ ਰਹੇ ਹੋ ਅਰਦਾਸ ਕਰਕੇ ਅਸੀਂ ਬੰਦਾ ਪਿਛਾਂਹ ਹਟਾ ਲਈਏ, ਤੇ ਫਿਰ ਉਦੋਂ ਪਹਿਲਾਂ ਜਦੋਂ ਖਡੂਰ ਸਾਹਿਬ ਸੀਗੇ ਤੇ ਭਾਈ ਅਹ, ਬੀਬੀ ਪਰਮਜੀਤ ਕੌਰ ਖਾਲੜਾ ਨਾ ਕਰ ਗਏ ਤੇ ਅਸੀਂ ਭਾਈ ਬੇਅੰਤ ਸਿੰਘ ਹੋਣਾ ਨੂੰ ਉੱਥੇ ਮਨਾ ਲਿਆ। ਇਹਨਾਂ ਸਾਰਿਆਂ ਨੇ ਫੋਨ ਕਰ ਕਰਕੇ ਉਹਨਾਂ ਨੂੰ ਮੁਕਰਾਤਾ। ਅਸੀਂ ਸ਼ਹੀਦਾਂ ਦੇ ਪਰਿਵਾਰ ਚੋਂ ਵੀ ਲੈ ਆਈਏ, ਉਹ ਵੀ ਪ੍ਰਵਾਨ ਨਹੀਂ, ਅਸੀਂ ਦੂਜਾ ਖੜਾ ਕਰ ਦਈਏ ਉਹ ਵੀ ਪ੍ਰਵਾਨ ਨਹੀਂ। ਇਹ ਗੱਲ ਇੱਥੇ ਨਹੀਂ ਵਿਰੋਧ ਹੋ ਰਿਹਾ। ਜਦੋਂ ਦਿੱਲੀ ਲੜੇ ਸੀ ਉਦੋਂ ਇਹ ਕਿਹੜਾ ਮੇਰੇ ਮਗਰ ਗਏ ਸੀਗੇ? ਇਹ ਤੇ ਸਰਨਿਆਂ ਦੇ ਜੀਕਿਆਂ ਦੇ ਮਗਰ ਸੀਗੇ, ਤੇਰੇ ਕਰਕੇ ਸਰਨਾ ਹਾਰ ਜੂ, ਤੇਰੇ ਕਰਕੇ ਸਿੰਘ ਸਾਹਿਬ ਹਾਰ ਜੂ। ਫਿਰ ਜਦੋਂ ਜਲੰਧਰ ਆ ਕੇ ਲੜੇ ਆ ਤਿੰਨ ਸੌ ਅਠਾਈ ਸਰੂਪਾਂ ਨੂੰ ਆਧਾਰ ਬਣਾ ਕੇ ਮਹਾਰਾਜ ਜੀ ਦੇ, ਸਾਨੂੰ ਇਨਸਾਫ ਨਹੀਂ ਮਿਲਿਆ। ਉੱਥੇ ਮੇਰਾ ਇਕੱਲੇ ਦਾ ਵਿਰੋਧ ਇਹਨਾਂ ਸਾਰਿਆਂ ਨੇ ਕੀਤਾ ਹੈ, ਤੇਰੇ ਕਰਕੇ ਮਾਨ ਹਾਰ ਜੂ। ਇਹਨਾਂ ਦਾ ਤੇ ਕੰਮ ਹੀ ਵਿਰੋਧ ਕਰਨਾ ਹੈ ਜੀ।
ਚਲੋ ਉਹ ਠੀਕ ਹੈ, ਤੁਹਾਡੀ ਕੀ ਆਪਸ ਦੇ ਵਿੱਚ ਹੈ, ਪਰ ਅਸਲ ਦੇ ਵਿੱਚ ਜਿਹੜੀ ਹੈ ਵੀ ਉਹਨਾਂ ਦੀ ਜਿਹੜੀ ਪਿਤਾ ਦੀ ਸ਼ਹਾਦਤ ਹੈ ਉਹਨੂੰ ਮੱਦੇਨਜ਼ਰ ਰੱਖ ਕੇ ਵੇਖੀਏ ਫਿਰ ਲੱਗਦਾ ਸੀ ਕਿ ਖੜਨਾ ਚਾਹੀਦਾ।
ਭਾਈ ਸਾਹਿਬ ਜੀ, ਪਿਤਾ ਜੀ ਦੀ ਸ਼ਹਾਦਤ ਨੂੰ ਲੈ ਕੇ ਤੀਹ ਸਾਲ ਤੋਂ ਪ੍ਰਚਾਰ ਕਰ ਰਹੇ ਆ, ਗਾਂਹ ਵੀ ਕਰਦੇ ਰਹਿਣਾ ਆ। ਤੇ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਹੀ ਇਹਨਾਂ ਨੂੰ ਫੋਨ ਕੀਤਾ ਸੀਗਾ। ਇਹ ਸਾਡੀ ਗੱਲ ਇਹਨਾਂ ਨੇ ਸੁਣੀ ਨਹੀਂ।
ਨਹੀਂ ਚਲੋ ਉਹਨਾਂ ਨਹੀਂ ਸੁਣੀ, ਪਰ ਜੇ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਤੁਸੀਂ ਪ੍ਰਚਾਰ ਕਰਦੇ ਰਹੇ ਹੋ, ਜੇ ਪ੍ਰਚਾਰ ਹੋਣ ਦਾ ਇੱਕ ਫਰਜ਼ ਵੀ ਹੁੰਦਾ ਜਿਹੜਾ ਕੌਮ ਦੇ ਵਿੱਚ ਇੱਕ ਚੰਗਾ ਕੰਮ ਕੀਤਾ ਤੇ ਉਹਦਾ ਉਹਦਾ ਜੇ ਉਹਨੇ ਪ੍ਰਚਾਰ ਕਰਨਾ ਉਹ ਕਿਸੇ ਸਿਰ ਅਹਿਸਾਨ ਥੋੜੀ ਹੁੰਦਾ ਹੈ ਕਿ ਆਪਾਂ ਕਿਸੇ ਸਿਰ ਆਪਾਂ ਕਹਿ ਰਹੇ ਹਾਂ ਵੀ ਉਹਨਾਂ ਦੇ ਪਿਤਾ ਜੀ ਦਾ ਪ੍ਰਚਾਰ ਕੀਤਾ।
ਜੀ ਜੀ ਨਹੀਂ ਤੇ ਫਿਰ ਤੁਸੀਂ ਨਾ ਨਾ ਫਿਰ ਮੇਰੇ ਤੇ ਅਹਿਸਾਨ ਕਰੀ ਜਾਓ ਵੀ ਹਰ ਗੱਲ ਤੁਸੀਂ ਮੈਨੂੰ ਹੀ ਦਬੱਲੀ ਆਉਂਦੇ, ਹਰ ਹਰ ਥਾਂ ਤੇ ਤੁਸੀਂ ਸਾਨੂੰ ਘੇਰੀ ਆਉਂਦੇ ਹੋ, ਤੇ ਫਿਰ ਤੁਸੀਂ ਉਤਰਾ ਹੀ ਰੱਸਾ ਲਿਆ ਕੇ ਸਾਨੂੰ ਫਾਹ ਦੇ ਦਿਓ, ਤੁਹਾਡੇ ਗਲੋਂ ਲਹਿ ਜਾਈਏ ਅਸੀਂ।
ਨਹੀਂ
ਗੱਦਾਰਾਂ ਪੰਥ ਦੇ, ਵੱਡਾ ਨੁਕਸਾਨ ਕਰਤਾ ਪੰਥ ਦਾ ਸੀ।
ਨਹੀਂ ਚਲੋ ਜਿਹੜੇ ਗੱਦਾਰ ਕਹਿੰਦੇ ਮੈਨੂੰ ਨਹੀਂ ਪਤਾ ਤੁਹਾਨੂੰ ਗੱਦਾਰ ਕਰੇ, ਪਰ ਅਸਲ ਵਿੱਚ ਇਹ ਇੱਕ ਜਿਹੜੀ ਚਰਚਾ ਚੱਲ ਰਹੀ ਹੈ ਕਿ ਉਹਨਾਂ ਨੂੰ ਕੈਂਡੀਡੇਟ ਖੜਾ ਨਹੀਂ ਕਰਨਾ ਚਾਹੀਦਾ ਸੀ,
ਪਰ ਭਾਈ ਸਾਹਿਬ ਜੀ, ਚਰਚਾ ਜਿਹੜੀ ਚੱਲ ਰਹੀ ਉਹਦਾ ਸਰਵੇਖਣ ਵੀ ਕਰੋ ਨਾ। ਹੁਣ ਇੱਕ ਬੰਦਾ ਪਹਿਲਾਂ ਖੜ ਰਿਹਾ ਹੈ, ਅਰਦਾਸ ਕਰਕੇ ਖੜ ਰਿਹਾ, ਉਹਦੇ ਸਾਹਮਣੇ ਉੱਨੀ ਖੜੇ ਆ, ਤੁਸੀਂ ਉੱਨੀ ਵੀ ਬਿਠਾ ਲਓ ਜਾ ਕੇ, ਮੈਨੂੰ ਇਕੱਲੇ ਦੇ ਕਿਉਂ ਵੈਰ ਪਏ ਹੋਏ?
ਪਰ ਗੁੱਸਾ ਤਾਂ ਆਪਣਿਆਂ ਤੇ ਆਊਗਾ ਨਾ।
ਨਹੀਂ, ਮੈਨੂੰ ਆਪਣਾ ਸਮਝਿਆ ਕਿੱਥੇ ਆ ਤੁਸੀਂ?
ਨਹੀਂ ਤੁਸੀਂ ਸ਼ਬਦ ਕਿੰਨੇ ਲਈ ਵਰਤ ਰਹੇ ਹੋ ਮੈਨੂੰ ਨਹੀਂ ਪਤਾ।
ਅੱਜ ਉੱਥੇ ਭਾਈ ਸਾਹਿਬ ਜੀ, ਅੱਜ ਤੁਸੀਂ ਬੰਦਾ ਬਿਠਾਉਣ ਦੀ ਗੱਲ ਕੀਤੀ ਤੇ ਤੁਹਾਨੂੰ ਮੈਂ ਆਪਣਾ ਦਿਸਣ ਲੱਗ ਗਿਆ। ਹਵਾਰਾ ਕਮੇਟੀ ਨੇ ਉੱਥੇ ਪਿਛਲੇ ਦਿਨੀ ਮੀਟਿੰਗ ਕੀਤੀ ਆ, ਪੰਜ ਪਿਆਰੇ ਸਿੰਘਾਂ ਨੇ ਕੀਤੀ ਆ, ਹੋਰ ਕਈਆਂ ਨੇ ਕੀਤੀਆਂ ਨੇ, ਗੁਰਦੀਪ ਸਿੰਘ ਬਠਿੰਡੇ ਹੋਣਾ ਨੇ ਕੀਤੀਆਂ ਨੇ, ਕਿੰਨੀਆਂ ਪ੍ਰੈਸ ਕਾਨਫਰੰਸਾਂ ਹੋਈਆਂ। ਇਹਨਾਂ ਨੇ ਪੰਜਾਬ ਦੇ ਵਿੱਚ ਆਜ਼ਾਦ ਉਮੀਦਵਾਰ ਜਿਤਾਉਣ ਦੀ ਗੱਲ ਕੀਤੀ, ਕਿਤੇ ਇੱਕ ਥਾਂ ਤੇ ਵੀ ਇਹਨਾਂ ਸਾਡੇ ਕਿਸੇ ਬੰਦੇ ਦਾ ਨਾਂ ਲਿਆ ਹੋਵੇ? ਜਦੋਂ ਅਸੀਂ ਤੁਹਾਡਾ ਪਾਰਟ ਹੀ ਹੈ ਨਹੀਂ, ਕਾਹਨੂੰ ਸਾਨੂੰ ਤੰਗ ਕਰਨ ਦੇ ਹੋ ਤੁਸੀਂ?
ਨਹੀਂ ਤੁਸੀਂ ਜਿਹੜਾ ਕਹਿ ਰਹੇ ਹੋ ਕਿ ਇਹ ਸਾਨੂੰ ਤੰਗ ਕਰਦੇ ਹੋ, ਕਿਹੜੇ ਬੰਦੇ ਜਿਹੜੇ ਤੁਹਾਨੂੰ ਤੰਗ ਕਰਦੇ ਆ?
ਹਾਂ, ਤੁਸੀਂ ਫੋਨ ਕੀਤੇ ਕਹਿਣ ਤੇ ਮੈਨੂੰ ਕੀਤਾ।
ਮੈਂ ਤਾਂ ਵੇਖੋ ਜੀ, ਮੈਂ ਇੱਕ ਜਰਨਲਿਸਟ ਹਾਂ, ਜਰਨਲਿਸਟ ਦਾ ਫਰਜ਼ ਹੁੰਦਾ ਜਦੋਂ ਜਿਹੜੀ ਗੱਲ ਆਉਂਦੀ ਉਹ ਤੇ
ਜਰਨਲਿਸਟ ਫਿਰ ਨਾ ਫਿਰ ਨਾ ਲੈ ਲਵੇ, ਕਿੰਨੇ ਕੀਤਾ ਜਰਨਲਿਸਟ ਨੂੰ ਫੋਨ?
ਨਹੀਂ ਮੈਂ ਤਾਂ ਸਰਵੇ ਕਰ ਰਿਹਾ ਲੋਕਾਂ 'ਚ ਜਾਣਾ, ਜਦੋਂ ਉਹ ਕਹਿੰਦੇ ਭਾਈ ਵਡਾਲਾ ਸਾਹਿਬ ਨੇ ਬੰਦਾ ਖੜਾ ਕੀਤਾ ਨਹੀਂ ਕਰਨਾ ਚਾਹੀਦਾ।
ਤੇ ਸਰਵੇ ਹੁਣ ਸਰਵੇ ਹੁਣ ਮੈਂ ਕੀਤਾ।
ਨਹੀਂ ਵੇਖੋ ਬਾਬਾ ਜੀ, ਦੇਖੋ ਜੀ ਵੇਖੋ ਜੀ ਜੇ ਜਰਨਲਿਸਟ ਨਹੀਂ ਨਹੀਂ ਬਾਬਾ ਜੀ ਗਲਤ ਇਹਦੇ 'ਚ ਕੀ ਆ, ਜਦੋਂ ਜਰਨਲਿਸਟ ਦਾ ਕੰਮ ਹੁੰਦਾ ਲੋਕਾਂ 'ਚ ਜਾਣਾ।
ਨਹੀਂ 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 ਨਹੀਂ, ਗਲਤ ਗੱਲ ਨਾ ਕਰੋ ਨਾ ਨਾ।
ਇੱਕ ਮਿੰਟ ਗੱਲ ਧਿਆਨ ਨਾਲ ਸੁਣਿਓ ਬਾਬਾ ਜੀ ਮੇਰੀ, ਜਰਨਲਿ ਉਹਦੇ ਵਿੱਚ ਜਿਹੜੀ ਗੱਲ ਆਊਗੀ ਉਹਦਾ ਆਪਾਂ ਜੇ ਪੱਖ ਲੈਣਾ, ਮੈਂ ਤਾਂ ਤੁਹਾਡੇ ਬੜੇ ਪਿਆਰ ਨਾਲ ਲੈ ਰਿਹਾ ਸੀ, ਤੁਸੀਂ ਮੈਨੂੰ ਹੀ ਇਹ ਗੱਲ ਕਹਿ ਰਹੇ ਹੋ ਕਿ ਤੁਸੀਂ ਤੁਸੀਂ ਮੈਂ ਰਾਹ ਇਹਦੇ 'ਚ ਕੀ ਕਸੂਰ ਆਈ?
ਜੀ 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 ਭਾਈ ਸਾਹਿਬ ਜੀ, ਜੇ ਤੁਸੀਂ ਇਹ ਕਹਿ ਰਹੇ ਹੋ ਵੀ ਮੇਰੇ ਕੋਲ ਗੱਲ ਆਈ ਆ ਤੇ ਤੁਸੀਂ ਨਾਂ ਲੈ ਦਿਓ, ਕਿਹਨੇ ਤੁਹਾਨੂੰ ਕਿਹਾ?
ਇੱਕ ਜਨਤਾ, ਜਿਹੜੀ ਜਨਤਾ ਹੁੰਦੀ ਆ, ਤੁਹਾਨੂੰ ਵੀਡੀਓ ਆਊਗੀ ਤਾਂ ਉਹਦੇ 'ਚ ਸ- ਆ ਜੂਗੀ ਗੱਲ, ਕਲੀਅਰ ਹੀ ਹੋ ਜਾਣੀ ਜਿਹੜੀ ਗੱਲ ਇਹ ਕਹਿ ਰਹੇ ਆ।
ਕਿਹੜੀ? ਚਲੋ ਚਲੋ ਭਾਈ ਸਾਹਿਬ, ਤੁਸੀਂ ਮੈਨੂੰ ਮੇਰਾ ਪੱਖ ਪੁੱਛਿਆ, ਮੈਂ ਤੁਹਾਨੂੰ ਦੱਸਤਾ ਜੀ।
ਨਹੀਂ, ਪੱਖ ਪੁੱਛਿਆ ਉਹਦੇ ਠੀਕ ਹੈ ਜੀ, ਪਰ ਤੁਸੀਂ ਇਹ ਗੱਲ, ਤੁਸੀਂ ਜਰਨਲਿਸਟ ਨੂੰ ਇਹ ਗੱਲ ਕਹਿ ਰਹੇ ਹੋ ਕਿ ਤੁਸੀਂ ਸਾਡੇ ਸਾਡੇ ਸਿਰ ਅਹਿਸਾਨ ਕਿਹੜੀ ਗੱਲ ਦਾ ਜੀ? ਤੁਸੀਂ ਕੌਮ ਦਾ ਪ੍ਰਚਾਰ ਕਰਦੇ ਹੋ ਤੇ ਤੁਸੀਂ ਕੌਮ ਨੇ ਤੁਹਾਨੂੰ ਨਵਾਜਿਆ ਵੀ ਹੈ।
ਤੁਹਾਡੇ
ਬਾਬਾ ਜੀ, ਇੱਕ ਮੇਰੀ ਗੱਲ ਧਿਆਨ ਨਾਲ ਸੁਣਿਓ।
ਤੁਹਾਡੇ ਸਿਰ ਅਹਿਸਾਨ ਮੈਂ ਕੋਈ ਨਹੀਂ ਕਰ ਰਿਹਾ, ਨਾ ਮੈਂ ਕੋਈ ਅਹਿਸਾਨ ਕਰ ਰਿਹਾ, ਮੈਂ ਤੁਹਾਨੂੰ ਵਾਰ-ਵਾਰ
ਨਹੀਂ ਨਹੀਂ, ਜੇ ਕੌਮ ਕੌਮ ਨੇ ਨਵਾਜਿਆ, ਕੌਮ ਨੇ ਨਵਾਜਿਆ, ਕੌਮ ਨੇ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਚ ਘੁਮਾਇਆ, ਚੰਗਾ ਸਾਰਾ ਕੁਝ ਦਿੱਤਾ। ਜੇ ਕੌਮ ਦੇ ਤੁਸੀਂ ਸਿੱਖ ਸਿੱਖੀ ਦਾ ਪ੍ਰਚਾਰ ਕੀਤਾ ਤੇ ਸਿੱਖ ਤਾਂ ਕਦੀ ਪਿੱਛੇ ਹਟੇ ਹੀ ਨਹੀਂ।
ਹੂੰ।
ਜੇ ਹੁਣ ਆ ਕੇ ਇੱਥੇ ਆ ਕੇ ਗੱਲ ਆ ਜਾਂਦੀ, ਜਦੋਂ ਇੱਕ ਸ਼ਹੀਦ ਪਰਿਵਾਰ ਦਾ ਪੁੱਤ ਖੜਾ ਹੋਇਆ ਤੇ ਦੂਜੇ ਪਾਸੇ ਤੁਸੀਂ ਖੜੇ ਹੋਏ, ਤੇ ਸਾਡਾ ਫਰਜ਼ ਤਾਂ ਇੱਕ ਜਰਨਲਿਸਟ ਹੋਣ ਦੇ ਨਾਤੇ ਤੁਹਾਨੂੰ ਪੁੱਛਣਾ ਹੈ ਜੀ। ਜੇ ਤੁਸੀਂ ਕਹੋ ਕਿ ਵੀ ਤੁਸੀਂ ਸਾਡੇ ਸਿਰ ਤੇ ਅਹਿਸਾਨ ਕਰ ਰਹੇ ਜਾਂ ਇਦਾਂ ਦੀਆਂ ਗੱਲਾਂ, ਉਹ ਤਾਂ ਫਿਰ ਠੀਕ ਨਹੀਂ ਨਾ ਹੈਗੀਆਂ।
ਨਹੀਂ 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 ਨਹੀਂ, ਤੁਸੀਂ ਗਲਤ ਕਰ ਰਹੇ ਹੋ ਭਾਈ ਸਾਹਿਬ ਜੀ। ਜਿਸ ਦਿਨ ਅਸੀਂ ਭਾਈ ਕੌਂਕੇ ਦੇ ਉੱਥੇ ਜਾ ਕੇ ਯਾਤਰਾ ਕੱਢ ਕੇ ਆਏ ਆ, ਮੈਂ ਸੀ, ਪ੍ਰੀਤ ਸੈਣੀ ਸੀ, ਭਾਈ ਮਖੂ ਵੀ ਨਾਲ ਸੀਗਾ, ਉਦੋਂ ਉੱਥੇ ਸਾਰਾ ਪਰਿਵਾਰ ਉੱਥੇ ਆਇਆ ਹੀ ਨਹੀਂ। ਅਸੀਂ ਅਰਦਾਸ ਕਰਕੇ ਬਾਹਰੋਂ, ਅਸੀਂ ਪਰਿਵਾਰ ਨਹੀਂ ਸ਼ਹੀਦਾਂ ਦਾ, ਸਾਨੂੰ ਤੁਸੀਂ ਬਾਹਰ ਰੱਖੇ ਰਹੇ ਹੋ ਤੁਸੀਂ।
ਜਿ- ਉਹ ਉਹ- ਉਹਦਾ ਕੌਂਕੇ ਵਾਲਾ ਮਸਲਾ ਆ ਗਿਆ ਨਾ ਵਿੱਚ, ਜਿੱਥੇ ਹੁਣ ਆਪਾਂ ਗੱਲ ਕਰ ਰਹੇ ਹਾਂ, ਆਪਾਂ ਗੱਲ ਤੋਂ ਭਟਕ ਰਹੇ ਹਾਂ ਸ਼ਾਇਦ। ਜਿਹੜੀ ਕੌਂਕੇ ਵਾਲੀ ਗੱਲ ਆ, ਮੈਂ ਇੱਕ ਜਰਨਲਿਸਟ ਹੋਣ ਦੇ ਨਾਤੇ ਇਹ ਗੱਲ ਤੁਹਾਨੂੰ ਕਹਿੰਦਾ, ਮੈਂ ਸਭ ਤੋਂ ਪਹਿਲਾਂ ਮੁੱਦਾ ਮੈਂ ਚੱਕਿਆ ਸੀਗਾ।
ਨਹੀਂ ਗੱਲ ਨਹੀਂ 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 ਨਹੀਂ
ਬਾਅਦ ਦੇ ਵਿੱਚ ਤਾਂ ਬਹੁਤ ਕ੍ਰੈਡਿਟ ਲੈਣ ਵਾਲੇ ਆਉਂਦੇ ਉਸ ਮਸਲੇ 'ਚ, ਸ਼ਾਇਦ ਤੁਹਾਡੇ ਵੀ ਧਿਆਨ 'ਚ ਹੋਊਗਾ ਇਹ ਮਸਲਾ।
ਨਹੀਂ ਭਾਈ ਸਾਹਿਬ, ਕ੍ਰੈਡਿਟ ਸ਼ਹੀਦਾਂ ਦਾ ਜਿਹੜਾ ਕ੍ਰੈਡਿਟ ਲੈਣਾ ਨਾ, ਉਹ ਤੇ ਬਹੁਤ ਮਾੜੀ ਗੱਲ ਹੋਊ ਵੀ ਜਿਹੜੀ ਤੁਸੀਂ ਸ਼ਹੀਦਾਂ ਦੇ ਨਾਂ ਤੇ ਕੁਰਸੀਆਂ ਪਰੋਸ ਰਹੇ ਹੋ ਨਾ, ਇਹ ਬਹੁਤ ਘਾਤਕ ਸਿੱਧ ਹੋਊ।
ਨਹੀਂ ਨਹੀਂ, ਦੇਖੋ ਇਹ ਲੈਣਾ ਹੀ ਨਹੀਂ ਅੱਜ ਤਾਂ। ਹਾਂ, ਮਾੜੀ ਗੱਲ ਆਪਾਂ ਤੇ ਕਹਿੰਦੇ ਆ ਵੀ ਉਹ ਮਾੜੀ ਗੱਲ ਆ ਵੀ ਜਿਹੜੇ ਲੈਣ ਆਉਂਦੇ ਆ। ਨਹੀਂ, ਉਹ ਤਾਂ ਚਲੋ ਜਿਹੜੇ ਪਰੋਸ ਰਹੇ ਨੇ ਉਹ ਤਾਂ ਉਹ ਉਹਨਾਂ ਨੂੰ ਗੁ- ਗੁਰੂ ਪਾਤਸ਼ਾਹ ਜਾਂ ਉਹ ਸਾਰਾ ਸਿਸਟਮ ਹੋਊਗਾ ਜਿਹੜਾ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਹੋਊਗਾ।
ਹੂੰ। ਚਲੋ ਹੁਣ ਭਾਈ ਸਾਹਿਬ, ਤੁਸੀਂ ਮੇਰੇ ਕੋਲ ਪੱਖ ਪੁੱਛਿਆ, ਮੈਂ ਰੱਖਤਾ ਜੀ। ਮੇਰੀ ਉਹ ਮੀਟਿੰਗ ਆ ਭਾਈ ਸਾਹਿਬ, ਸੌਰੀ, ਚਾਰ ਵਜੇ ਮੈਂ ਉੱਥੇ, ਹੁਣ ਮੇਰੇ ਬੰਦੇ ਵੇਟ ਕਰ ਰਹੇ ਆ, ਮੈਂ ਲੇਟ ਆ।